ਸੰਗਤ ਜੀ, ਹਰਮੰਦਿਰ ਸਾਹਿਬ ਉਸ ਅਕਾਲ ਪੁਰਖ ਦਾ ਆਪਣਾ ਸਥਾਨ ਹੈ। ਉਸ ਅਕਾਲ ਪੁਰਖ ਨੇ ਆਪ ਇਸ ਜਗ੍ਹਾ ਦੀ ਰਾਖੀ ਕੀਤੀ ਹੈ। ਜਦੋਂ ਵੀ ਕੋਈ ਦੁਸ਼ਮਣ ਵੈਰੀ ਚੜ੍ਹਿਆ ਹੈ ਤੇ ਉਸ ਨੂੰ ਸੋਧਾ ਲਾਉਣ ਦੇ ਵਾਸਤੇ ਪ੍ਰਮਾਤਮਾ ਆਪ ਜਾਂ ਤੇ ਮਨੁੱਖ ਦੇ ਵਿੱਚ ਵਸਿਆ ਹੈ ਜਾਂ ਫਿਰ ਆਪ ਹੀ ਉਸ ਨੇ ਸਜ਼ਾ ਦਿੱਤੀ ਹੈ। ਆਪ ਜੀ ਦੇ ਨਾਲ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸਤਾਰਾਂ ਸੌ ਛੱਬੀ ਈਸਵੀ ਦੀ ਵਿਸਾਖੀ ਦੇ ਸਮੇਂ ਵੀ ਐਸਾ ਹੋਇਆ। ਅੰਮ੍ਰਿਤਸਰ ਦੇ ਓਹਰੀ ਪਿੰਡ ਦੇ ਚੂਹੜਮਲ ਦੇ ਦੋ ਪੁੱਤਰ ਸਨ। ਇੱਕ ਅੰਮ੍ਰਿਤ ਛਕ ਕੇ ਸਿੰਘ ਬਣ ਕੇ ਮੁਹਕਮ ਸਿੰਘ ਕਹਿਲਾਇਆ ਤੇ ਦੂਜੇ ਦਾ ਨਾਮ ਰਾਮ ਜੀ ਮੱਲ ਸੀ, ਜੋ ਸਿੰਘ ਨਹੀਂ ਬਣਿਆ। ਰਾਮ ਜੀ ਮੱਲ ਦਾ ਟੁੰਡਾਸਰ ਦੇ ਲਾਗੇ ਇੱਕ ਫਲਾਂ ਦਾ ਬਾਗ ਸੀ। ਸਿੱਖ ਸੰਗਤਾਂ ਵਿਸਾਖੀ ਦੇ ਮੌਕੇ ਦਰਸ਼ਨਾਂ ਨੂੰ ਅੰਮ੍ਰਿਤਸਰ ਆ ਰਹੀਆਂ ਸਨ। ਇੱਕ ਜਥੇ ਨੇ ਰਾਮ ਜੀ ਮੱਲ ਨੂੰ ਕੁਝ ਫਲ ਮੁੱਲ ਵੱਟੇ ਦੇਣ ਲਈ ਕਿਹਾ ਵੀ ਭਾਈ ਪੈਸੇ ਲੈ ਲੈ, ਸਾਨੂੰ ਫਲ ਦੇ ਦੇ। ਰਾਮ ਜੀ ਮੱਲ ਨੇ ਕਿਹਾ ਕਿ ਉਹ ਆਪਣੇ ਫਲ ਕਿਸੇ ਵੀ ਸ਼ਕਲ ਵਿੱਚ ਨਹੀਂ ਦੇ ਸਕਦਾ ਤੇ ਨਾ ਹੀ ਦੇਵੇਗਾ। ਸਿੰਘਾਂ ਨੇ ਦੂਣਾ ਚੌਣਾ ਮੁੱਲ ਦੇਣ ਲਈ ਵੀ ਆਖਿਆ, ਪਰ ਜਦ ਰਾਮ ਜੀ ਮੱਲ ਨੇ ਇਹ ਆਖ ਸੁਣਾਇਆ ਕਿ ਉਹ ਫਲ ਨੂੰ ਪਲੀਤ ਨਹੀਂ ਕਰਨਾ ਚਾਹੁੰਦਾ, ਤਾਂ ਸਿੰਘਾਂ ਨੇ ਫਲ ਖੋਹ ਕੇ ਖਾਧੇ। ਰਾਮ ਜੀ ਮੱਲ ਸਿੱਧਾ ਦੌੜਦਾ ਦੌੜਦਾ ਲਾਹੌਰ ਦੀ ਹਕੂਮਤ ਦੇ ਕੋਲ ਗਿਆ ਤੇ ਸ਼ਿਕਾਇਤ ਕੀਤੀ ਅਤੇ ਵਧਾ ਚੜ੍ਹਾ ਕੇ ਦੱਸਿਆ। ਫੌਜਾਂ ਦਾ ਇੱਕ ਦਸਤਾ ਲਾਹੌਰੋਂ ਅਬਦੁਲ ਸਮਦ ਖਾਨ ਨੇ ਲਾਹੌਰ ਤੋਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਨੂੰ ਘੇਰੇ ਵਿੱਚ ਲਿਆ। ਅਸਲਮ ਖਾਨ ਆਪ ਵਿਸਾਖੀ ਦੇ ਮੌਕੇ ਫੌਜਾਂ ਲੈ ਕੇ ਆ ਪੁੱਜਾ। ਪੱਟੀ ਦੇ ਚੌਧਰੀ ਦੇਵਾ ਅਤੇ ਉਸ ਦੇ ਦੀਵਾਨ ਹਰ ਸਹਾਇ ਵੀ ਮਦਦ ਲਈ ਆ ਪਹੁੰਚੇ, ਕਿਉਂਕਿ ਇਹ ਦੋਨੋਂ ਹਮੇਸ਼ਾ ਹੀ ਸਿੱਖਾਂ ਤੇ ਹੱਲੇ ਵੇਲੇ ਅੱਗੇ ਰਹਿੰਦੇ ਸਨ। ਅੰਮ੍ਰਿਤਸਰ ਘੇਰੇ ਵਿੱਚ ਹੀ ਸੀ ਕਿ ਪੰਜ ਦਿਨ ਦਾ ਅੰਨ ਪਾਣੀ ਖਾਵੰਦ ਬਿਰਧ ਵਾਲੇ ਬਿਰਧ ਦੀ ਲਾਜ ਪਛਾਣੀ, ਕਿਉਂਕਿ ਇੰਨੇ ਦਿਨ ਅੰਨ ਪਾਣੀ ਅੰਦਰ ਨਹੀਂ ਜਾਣ ਦਿੱਤਾ, ਬਾਹਰੋਂ ਘੇਰਾ ਪਾ ਸਕਿਆ। ਪੰਜ ਦਿਨ ਨਾ ਪਾਣੀ ਅੰਦਰ ਗਿਆ ਨਾ ਅੰਨ ਜਾਣ ਦਿੱਤਾ। ਸੰਗਤਾਂ ਤੇ ਵੀ ਜਾਣ ਤੇ ਰੋਕ ਲਾ ਦਿੱਤੀ। ਕਹਿੰਦੇ ਨੇ ਕਿ ਜਦੋਂ ਪ੍ਰਮਾਤਮਾ ਆਪ ਸਹਾਈ ਹੁੰਦਾ ਹੈ, ਉਹ ਬਿਰਧ ਵੀ ਆਪ ਹੀ ਰੱਖਦਾ। ਅੰਮ੍ਰਿਤਸਰ ਘੇਰੇ ਵਿੱਚ ਹੀ ਸੀ, ਪ੍ਰਮਾਤਮਾ ਨੇ ਬਿਰਧ ਰੱਖੀ, ਬਿਜਲੀ ਕੜਕੀ ਤੇ ਹਰ ਸਹਾਇ ਦੇ ਉੱਪਰ ਡਿੱਗੀ, ਉਹ ਉਸੇ ਥਾਂ ਹੀ ਮਰ ਗਿਆ। ਬੰਸਾਵਲੀ ਨੇ ਇੰਜ ਲਿਖਿਆ ਹੈ ਕਿ ਜਿਵੇਂ ਸਭ ਕੁਝ ਸਾਹਮਣੇ ਵਾਪਰਿਆ ਹੋਵੇ। ਉਹ ਕਹਿੰਦੇ ਨੇ ਕਿ ਸ੍ਰੀ ਅੰਮ੍ਰਿਤਸਰ ਜੀ ਵਿੱਚੋਂ ਨਿਕਲੀ ਦਾਮਨ ਚੜ੍ਹੀ ਆਕਾਸ਼, ਸਭ ਕਿਸੇ ਡਿੱਠਾ ਸਮ ਚੰਦਰਮੇ ਪ੍ਰਕਾਸ਼। ਕੜਕ ਕੇ ਪਈ ਲਸ਼ਕਰ ਮੰਝਾਰ, ਸਿਰ ਭੰਨ ਹਰ ਸਹਾਇ ਦਾ ਗਈ ਸਾੜ ਬਾਰ। ਸਿੱਖਾਂ ਮੌਕੇ ਦਾ ਲਾਭ ਉਠਾਇਆ, ਦੇਵਾ ਤੇ ਅਸਲਮ ਨੂੰ ਭਜਾ ਦਿੱਤਾ। ਉਸ ਦਿਨ ਦੀ ਜਿੱਤ ਦੀ ਯਾਦਗਾਰ ਅੱਜ ਤੱਕ ਪੰਜਾਬ ਵਿੱਚ ਬੋਲੇ ਜਾਣ ਵਾਲਾ ਅਖਾਣ ਹੈ, ਜਿਸ ਰਾਹੀਂ ਉਹਨਾਂ ਨੂੰ ਸਭ ਦੀ ਬੇਬਸੀ ਤੇ ਹਾਰ ਦਾ ਜ਼ਿਕਰ ਕੀਤਾ ਗਿਆ। ਅਖਾਣ ਹੈ, ਹਰਸਾ ਮਾਰਿਆ ਦੇਵਾ ਨੱਠਾ, ਅਸਲਮ ਗਈ ਲਾਹੌਰ। ਜਾਣ ਬੁੱਝ ਕੇ ਅਸਲਮ ਨਾਲ ਗਈ ਲਿਖਿਆ ਗਿਆ ਤਾਂ ਕਿ ਉਸ ਦੀ ਬੁਝਦਿਲੀ ਪ੍ਰਗਟ ਕੀਤੀ ਜਾ ਸਕੇ। ਇੱਕ ਹੋਰ ਅਖਾਣ ਵੀ ਉਸ ਵੇਲੇ ਦਾ ਪ੍ਰਚਲਿਤ ਹੈ, ਨੀ ਕੀ ਕਰੀਏ ਜੋਧਾ ਮਾਏ, ਤੇਰੇ ਸਿੰਘ ਜਵਾਈ ਆਏ। ਜੋਧਾ ਪੱਟੀ ਦੇ ਚੌਧਰੀ ਦੇਵਾ ਦੀ ਮਾਂ ਦਾ ਨਾਂ ਸੀ। ਇਹ ਵੀ ਅਖਾਣ ਚੱਲਦੇ ਸਨ, ਕਿਉਂਕਿ ਬਿਰਧ ਉਹ ਪ੍ਰਮਾਤਮਾ ਆਪ ਰੱਖਦਾ ਹੈ। ਜੋ ਵੀ ਹਰਮੰਦਰ ਸਾਹਿਬ ਦੇ ਉੱਤੇ ਚੜ੍ਹ ਕੇ ਆਇਆ ਹੈ, ਜਾਂ ਤੇ ਉਸ ਨੂੰ ਸਿੰਘਾਂ ਨੇ ਸੋਧਾ ਲਾਇਆ ਜਾਂ ਪ੍ਰਮਾਤਮਾ ਨੇ ਆਪ ਹੀ ਸੋਧ ਦਿੱਤਾ ਹੈ। ਇਸੇ ਤਰ੍ਹਾਂ ਹੀ ਇਹ ਹਰਮੰਦਰ ਜੋ ਹੈ, ਇਹ ਹਰੀ ਦਾ ਉਸ ਪ੍ਰਮਾਤਮਾ ਦਾ ਸਥਾਨ ਹੈ। ਇਹਦੇ ਝੰਡੇ ਇਸੇ ਤਰ੍ਹਾਂ ਹੀ ਝੂਲਦੇ ਰਹਿਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।